ਵੇਖਾਂ, ਹੱਦ ਹੋ ਗਈ ਇਹਨਾਂ ਵਾਲੀ ਤੇ, ਹੈਂ? ਕੱਪੜੇ ਕਹਿੰਦੇ ਹੁਣ ਤੂੰ ਧੋ, ਹੁਣ ਇਹਨਾਂ ਦੇ ਗੰਦੇ ਮੰਦੇ ਕੱਪੜੇ ਮੈਂ ਧੋਵਾਂ? ਇੰਨਾ ਨਹੀਂ ਕਹਿੰਦੇ ਆ ਵੀ ਜੇ ਹੁਣ ਟਾਈਮ ਆ ਤੇ ਬੰਦਾ ਕਹੇ ਕੰਮ ਵਾਲੀ ਨੂੰ ਲਾ ਛੱਡੇ। ਹੱਦ ਹੋ ਗਈ ਆ, ਸਾਰੇ ਕੰਮ ਇਹਨਾਂ ਦੇ ਮੈਂ ਹੀ ਕਰਾਂ। ਹੁਣ ਕਹਿੰਦੇ ਇਹ ਮੁੰਡੇ ਦੇ ਜਿਹੜੇ ਗੰਦੇ ਕੱਪੜੇ ਉਹ ਵੀ ਧੋ। ਦੱਸ ਮੰਮੀ ਆਪ ਨਹੀਂ ਧੋ ਸਕਦੀ? ਇੰਨੀ ਇਹਨਾਂ ਨੇ ਸ਼ਰਮ ਲਾਈ ਆ, ਬੰਦਾ ਇੰਨਾ ਕੁ ਤੇ ਕੰਮ ਕਰ ਲਏ ਆਪ। ਮੈਨੂੰ ਤੇ ਕੰਮ ਵਾਲੀ ਸਮਝਿਆ ਇਹਨਾਂ ਨੇ। ਚੱਲ ਕੋਈ ਨੀ, ਮੈਂ ਕਿਹੜਾ ਫਿਰ ਚੱਜ ਨਾਲ ਧੋਣੇ, ਮੈਂ ਵੀ ਮਾੜੇ ਮੋਟੇ ਮਲ ਕੇ ਤੇ ਕੱਢ ਦਿੰਨੀ ਆ ਨਾ। ਕੋਈ ਨੀ, ਏਦਾਂ ਹੀ ਸਹੀ ਫਿਰ। ਉਹਨੂੰ ਮੈਡਮ ਨੂੰ ਅੰਦਰ ਬਿਠਾਇਆ ਵਾ ਵੀ ਤੂੰ ਅੰਦਰ ਬਹਿ ਕੇ ਮਾੜਾ ਮੋਟਾ ਜਿਹੜਾ ਕੰਮ ਆ ਨਾ ਉਹ ਕਰ ਲਾ। ਕੰਮ ਵਾਲੀ ਤੇ ਲੱਗੀ ਆ ਇਹ। ਹਾਂ, ਇਹ ਕਰ ਲੈਂਦੀ ਆਪੇ। ਤੇ ਸ਼ਰਮ ਹੀ ਲਾਹ ਛੱਡੀ ਆ ਤੁਹਾਨੂੰ ਇਹਨਾਂ ਨੇ। ਫੇਰ ਕਹਿੰਦੇ ਵੀ ਗੱਲਾਂ ਕਰਦੀ ਆ ਉਹਨੂੰ, ਉਹਨੂੰ ਕਹਿੰਦੀ ਆ। ਤੇ ਜਦੋਂ ਉਹਨੂੰ ਕੋਈ ਕੰਮ ਨਹੀਂ ਕਹਿਣਾ, ਉਹਨੂੰ ਅੰਦਰ ਬਿਠਾ ਛੱਡਣਾ, ਫਿਰ ਮੈਂ ਗੱਲਾਂ ਨਹੀਂ ਕਰਨੀਆਂ? ਉਹ ਵੀ ਤੇ ਇਸ ਘਰ ਦੀ ਨੂੰਹ ਹੀ ਆ, ਬੰਦਾ ਉਹਨੂੰ ਕਹਿ ਦੇ ਹਾਂ ਵੀ ਤੂੰ ਕਰ ਲਾ ਕੰਮ। ਮੇਰੇ ਕੋਲ ਗੰਦੇ ਦਾ ਨਖੱਤੀ ਦਮ ਤੇ ਧਵਾਉਣ ਡਏ ਆ। ਦੱਸ ਮੈਂ ਇਹੋ ਕੰਮ ਲਈ ਰੱਖੀ ਆ? ਫੇਰ ਕਹਿੰਦੇ ਵੀ ਗੱਲਾਂ ਕਰਦੀ ਆ, ਬੋਲਦੀ ਆ। ਫਿਰ ਗੱਲਾਂ ਨਾ ਕਰਾਂ ਤੇ ਕੀ ਕਰਾਂ?
ਹੋਰ ਸੁਣਾ ਪੁੱਤ, ਕੀ ਹਾਲ ਆ?
ਵਧੀਆ ਵਧੀਆ।
ਠੀਕ ਠਾਕ ਆ?
ਹਾਂਜੀ।
ਉਹ ਪਤਾ ਲੱਗਾ ਸੀ ਕਾਕੇ ਵੱਲੋਂ।
ਠੀਕ ਠੀਕ ਹੈ।
ਤੇ ਮੈਂ ਫਿਰ ਤੁਹਾਡੀ ਮੰਮੀ ਨੂੰ ਕਿਹਾ, ਮੈਂ ਚਲੀਏ ਜਾਂ 10 ਮਿੰਟ ਜਾ ਕੇ ਹੋ ਆਈਏ।
ਨਹੀਂ, ਚਲੋ ਵਧੀਆ ਕੀਤਾ ਜੀ, ਬੜੀ ਖੁਸ਼ੀ ਹੋਈ ਹੈ ਤੇ।
ਚਲੋ ਠੀਕ ਹੈ, ਸ਼ੁਕਰ ਆ ਪ੍ਰਮਾਤਮਾ ਨੇ।
ਹਾਂਜੀ।
ਇਹਨਾਂ ਚੀਜ਼ਾਂ ਤੋਂ ਬਿਨਾਂ ਵੀ ਨਹੀਂਗਾ ਸਰਦਾ ਹੈ।
ਸਹੀ ਗੱਲ ਜੀ ਤੁਹਾਡੀ।
ਚਲੋ ਬੜਾ ਵਧੀਆ ਹੋ ਗਿਆ, ਕਿਰਪਾ ਮਾਲਕ ਨੇ ਕੀਤੀ ਹੈ।
ਤੇ ਉਹ ਇਹ ਕਰਤੇ ਜੀ ਆਪਣਾ ਤੁਸੀਂ?
ਉਹ ਅਸੀਂ ਤਾਂ ਬੱਸੇ ਹੀ ਆ ਗਏ ਸੀ।
ਤੇ ਹੁਣ ਅੱਗੋਂ?
ਓਏ ਅੱਗੋਂ ਫਿਰ ਮੈਂ ਤੁਹਾਨੂੰ ਕੀ ਖੇਚਲ ਦੇਣੀ ਆ, ਆਹ ਤੇ 10 ਪੈਲੀਆਂ ਹੈਗੀਆਂ ਵਾ। ਹਾਂ।
ਲਓ ਜੀ, ਤੁਸੀਂ ਮੈਨੂੰ ਫੋਨ ਕਰ ਦਿੰਦੇ, ਮੈਂ ਅੱਗੋਂ ਤੁਹਾਨੂੰ ਲੈ ਆਉਂਦਾ ਗੱਡੀ ਤੇ।
ਉਹ ਮਾਂ ਤੇਰੀ ਤੇ ਕਹਿਣ ਡਈ ਸੀ।
ਮੈਂ ਬਥੇਰਾ ਕਿਹਾ ਸੀ ਪੁੱਤ, ਪਰ ਮੇਰੀ ਕੌਣ ਸੁਣਦਾ ਵਾ? ਅੰਤਰਾ ਖਪ ਹੀ ਗਏ ਦੁਪਹਿਰੇ, ਇੰਨੀ ਧੁੱਪ ਹੀ ਸਿੱਧੀ ਸਿਰ 'ਚ ਵੜ ਗਈ ਆ।
ਉਹ ਚੱਲ ਕੋਈ ਗੱਲ ਨਹੀਂ, ਧੁੱਪੇ ਵੀ ਤੁਰਨਾ ਚਾਹੀਦਾ ਵਾ।
ਤੇ ਤੁਸੀਂ ਤੁਰਿਆ ਕਰੋ।
ਗਰਮੀ ਬਹੁਤ ਹੈ। ਤੇ ਤੁਸੀਂ ਬਹੋ, ਕੋਈ ਨੀ, ਮੈਂ ਦੇਖ ਲਿਆ ਵੀ ਪਾਣੀ ਪੂਣੀ ਲਿਆ।
ਹਾਂ।
ਸਰਨ ਕਿੱਥੇ ਗਈ ਹੈ? ਸਰਨ!
ਹਾਂਜੀ, ਤੁਸੀਂ ਦੱਸ ਦਿਓ ਹੁਣ ਤੁਸੀਂ ਕੀ ਕਹਿਣਾ ਵਾ।
ਕੀ ਕਰਨ ਡਈ ਆ?
ਲੱਭਣ ਹੀ ਡਿਆ, ਕੱਪੜੇ ਧੋਣ ਡਈ ਆ, ਸਿਆਪੇ ਕਾਲੇ ਤੁਹਾਡੇ ਟੱਬਰ ਦੇ।
ਏਦਾਂ ਉਹ ਬੋਲਣ ਡਈ ਆ? ਨਹੀਂ ਧੋਂਦੇ ਤੇ ਮਨਾ ਕਰ ਦੇ ਉਹਨਾਂ ਨੂੰ।
ਆ ਮਨਾ ਕਰ ਦੇਣਾ ਨੂੰ, ਹੁਣ ਤਾਂ ਸਾਰਾ ਕੁਝ ਹੋ ਗਿਆ। ਮਨਾ ਵੀ ਕਰ ਦੋ ਤਾਂ ਕਿਹੜਾ ਉਹਨਾਂ ਨੇ ਹਟਣਾ, ਫਿਰ ਗੱਲਾਂ ਕਰੀ ਜਾਣੀਆਂ ਵਾ। ਆਪ ਤੇ ਕਿਸੇ ਬੰਨੇ ਵੀ ਨਹੀਂ ਲੱਗਦੇ ਹੈਗੇ।
ਤੇ ਮੈਂ ਕਰਦਾ ਤੇ ਤੂੰ ਨਹੀਂ ਕਰਨਾ ਤੇ?
ਕਰਦਾ ਮੈਂ।
ਨਾਲੇ ਕਰੀ ਵੀ ਜਾਣਾ, ਨਾਲੇ ਬੋਲੀ ਵੀ ਜਾਣਾ।
ਤੇ ਨਹੀਂ, ਉਹ ਹੁਣ ਜੇ ਹੋਇਆ ਵਾ, ਨਿਆਣਾ ਹੋਇਆ ਵਾ, ਤੇ ਬੰਦਾ ਕੰਮ ਵਾਲੀ ਲਾ ਲੈਂਦਾ ਵਾ ਕੋਈ, ਵੀ ਕੰਮ ਵਾਲੀ ਲਾ ਕੇ ਮੈਂ ਕੰਮ ਕਰਾ, ਵੀ ਇਹਦਾ ਇਹੋ ਹੀ ਕੰਮ ਕਰਾ ਦੇਣ ਵੀ ਚੱਲ ਇਹਦੇ ਕੱਪੜੇ ਕੁੱਪੜੇ ਧੋਤੇ ਜਾਣ। ਹੁਣ ਸਾਰੇ ਕੰਮ ਮੈਂ ਹੀ ਕਰਾਂ, ਘਰ ਦਾ ਵੀ ਕਰਾਂ ਤੇ ਵੀ ਕਰਾਂ, ਤੇ ਉਹ ਮੈਡਮ ਨੂੰ ਕੁੱਕ ਕਹਿਣਾ ਇਹਨਾਂ ਨੇ।
ਤੇ ਤੈਨੂੰ ਮੈਂ ਉਹੀ ਤੇ ਕਹਿਣ ਡਿਆ ਵੀ ਮਨਾ ਕਰ ਦੇ ਉਹਨਾਂ ਨੂੰ, ਕਹਿ ਦੇ।
ਮਨਾ ਕਰ ਦੇ।
ਤੇ ਜੇ ਤੂੰ ਨਹੀਂ ਕਰਨਾ ਫਿਰ ਮੈਂ ਕਰ ਦਿੰਦਾ ਵਾ।
ਕਰ ਦਿੰਨਾ ਵਾ।
ਬੋਲੀ ਵੀ ਜਾਣਾ ਤੇ ਕਰੀ ਵੀ ਜਾਣਾ।
ਤੇ ਉਹਨਾਂ ਨੂੰ ਪਹਿਲਾਂ ਹੀ ਕਹਿ ਦਿਆ।
ਚੱਲ ਛੱਡ, ਮੇਰੀ ਗੱਲ ਸੁਣ, ਜਿੰਨੇ ਰਹਿ ਗਏ ਰਹਿਣ ਦੇ, ਉਹ ਚਾਹ ਬਣਾ ਆਣ ਕੇ। ਉਹ ਨਵ ਤੇ ਆਈ ਮੰਮੀ ਹੁਣੀ।
ਚਲੋ ਹੁਣ ਇੱਧਰ ਸਿਆਪਾ ਕਰਾਂ ਤੇ ਫਿਰ ਉਹ ਵੀ ਕਰਾਂ। ਹੁਣ ਉਹਦੇ ਮਾਂ ਪਿਓ ਦੇ ਅੱਗੇ ਪਿੱਛੇ ਮੈਂ ਘੁੰਮਾਂ, ਹੁਣ ਚਾਹ ਵੀ ਨਹੀਂ ਬਣਾ ਸਕਦੀ?
ਇਹ ਯਾਰ ਬਣਾ ਲੇਂਗੇ ਤੂੰ ਤਾਂ ਤੈਨੂੰ ਵੀ ਹੋ ਜਾਊਗਾ।
ਵਧੀਆ ਵਾ, ਤੁਸੀਂ ਤਾਂ ਉਹਨਾਂ ਦੇ ਗੱਲਾਂ ਕਰਨੀਆਂ ਵਾ, ਤੁਹਾਡੀ ਕਿਹੜੀ ਗੱਲ ਆ?
ਲੈ।
ਉਹ ਤੁਹਾਡੇ ਆਪਣੇ, ਮੈਂ ਫਿਰ ਉਹੀ ਗੱਲ ਵੀ ਬਗਾਨੀ ਆ।
ਕੱਪੜੇ ਛੱਡ, ਚੱਲ ਆ ਉਧਰ ਆ, ਚਾਹ ਬਣਾ ਕੇ ਲਿਆਣ ਕੇ।
ਆਹੋ, ਕੰਮ ਵਾਲੀ ਸਮਝਿਆ ਮੈਨੂੰ, ਮੈਂ ਬਸ ਕੰਮ ਹੀ ਕਰਨੇ ਆ। ਉਹਨੂੰ ਬਿਠਾ ਕੇ ਰਾਜ ਤੇ ਨਾ ਮਾਂ ਕੋ ਕਹਿੰਦੀ ਆ ਤੇ ਨਾ ਇਹ ਕਹਿੰਦੇ ਆ।
ਚੁੱਪ ਕਰ ਹੁਣ, ਬਕਵਾਸ ਨਾ ਕਰੀ ਜਾ, ਅੰਦਰ ਬੈਠੇ ਆਓ।
ਬੈਠੇ ਆ ਤੇ ਮੈਂ ਕੀ ਕਰਾਂ?
ਮੂੰਹ ਬੰਦ ਰੱਖ।
ਬੰਦ ਰੱਖ ਮੂੰਹ।
ਮੇਰੀ ਗੱਲ ਸੁਣ ਲੈ, ਹੁਣ ਨਾ ਉਹ ਸਵਾਦ ਦੀ ਗੱਲ ਕਰੀ ਤਾਂ ਉਹ ਕਿਤੇ ਕੁੜੀ ਦੇ ਬਰਖਲਾਫ ਬਹੁਤੀ ਨਾ ਬੋਲੀ।
ਨਾ ਮੈਂ ਸ਼ਦੈਣ ਵਾਂ, ਮੈਨੂੰ ਨਹੀਂ ਪਤਾ ਕਿਹੜੀ ਗੱਲ ਕਰਨੀ ਤੇ ਕਿਹੜੀ ਨਹੀਂ ਕਰਨੀ?
ਕੋਈ ਨਾ।
ਆਪਣੀਆਂ ਗੱਲਾਂ ਮਾਰਦੇ ਰਹਿੰਦੇ।
ਕੋਈ ਧੀ ਭੈਣ ਨਾ ਆਪਣਾ ਕੋਈ ਵੇਖ ਕੇ ਇੱਥੇ ਬੈਠੀ ਹੁੰਦੀ, ਕੋਈ ਬੰਦਾ ਆਪਣੇ ਘਰੋਂ ਸੁੱਖ ਨੂੰ ਨਹੀਂ ਆਉਂਦਾ, ਠੀਕ ਆ?
ਚੰਗਾ।
ਆਹੋ, ਸਮਝਾਇਆ ਤਾਂ ਹੈਗਾ ਤੋਤੇ ਵਾਂਗੂ, ਜੋ ਜ਼ਬਾਨ ਅੰਦਰ ਰੱਖੇਂਗੀ ਤੇ ਫੇਰ ਹੀ ਆ ਨਾ।
ਆ ਗਈ ਮੇਰੀ ਧੀ। ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਕੀ ਹਾਲ ਆ?
ਠੀਕ ਆ ਪੁੱਤ, ਤੂੰ ਠੀਕ ਹੋ?
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਆ ਮੈਂ। ਤੇ ਤੁਸੀਂ ਇੱਥੇ ਕਾਹਦੇ ਲਈ ਬੈਠੇ ਹੋ? ਅੰਦਰ ਆ ਜਾਣਾ ਸੀ।
ਚੱਲ ਪੁੱਤ ਕੋਈ ਨਹੀਂ, ਠੀਕ ਵਾ ਇੱਥੇ ਵੀ।
ਨਹੀਂ ਮੰਮੀ, ਆ ਪੀਓ ਤੇ ਚਲੋ ਆਪਾਂ ਅੰਦਰ ਬੈਠਦੇ ਆ ਜਾ ਕੇ।
ਚੱਲ ਕੋਈ ਨਹੀਂ।
ਫੜੋ ਡੈਡੀ ਜੀ।
ਫੜ ਪੁੱਤ ਤੂੰ ਵੀ।
ਕੋਈ ਨਹੀਂ ਮੰਮੀ, ਫੜੋ ਤੁਸੀਂ, ਗਰਮੀ ਚ।
ਤੁਹਾਡੇ ਮੰਮੀ ਡੈਡੀ ਲੱਭਣ ਡੇ?
ਇੱਥੇ ਹੀ ਡੈਡੀ ਜੀ ਵੀ, ਤੁਹਾਨੂੰ ਪਤਾ ਫਿਰ ਕੰਮ ਕੁਮ ਕਿੰਨੇ ਨੇ ਘਰ ਦੇ ਵਿੱਚ।
ਓਏ ਆਹੋ, ਚਲੋ।
ਉਹ ਨਿੱਕਾ ਜਿਹਾ ਹੀ ਨਹੀਂ ਟਿਕਣ ਦਿੰਦਾ ਹੈਗਾ, ਸਾਰਾ ਦਿਨ ਆਰੇ ਲਾ ਛੱਡਦਾ ਵਾ।
ਚੱਲ ਵਾਹਵਾ ਰੌਣਕ ਲੱਗੀ ਤੁਹਾਡੇ ਘਰ, ਹੈਂ?
ਹਾਂਜੀ, ਇਹ ਤੇ ਮੰਮੀ ਗੱਲ ਵਧੀਆ।
ਆਹੋ, ਹੁਣ ਸਵਾ ਮਹੀਨਾ ਰਹੂਗੀ ਇੱਥੇ ਹੀ?
ਹਾਂਜੀ, ਇੱਥੇ ਰਹਿਣਾ ਉਹਨਾਂ ਨੇ।
ਅੱਛਾ ਅੱਛਾ। ਨਹੀਂ, ਇਹਨੇ ਸਵਾ ਮਹੀਨਾ ਇੱਥੇ ਰਹਿਣਾ ਵਾ, ਇਹਦਾ ਮਗਰ ਕੋਈ ਨਹੀਂ ਹੈਗਾ? ਕੋਈ ਦੇਰ, ਕੋਈ ਜੇਠ, ਕੋਈ ਤਾਇਆ ਚਾਚਾ, ਕੋਈ ਵੀ ਨਹੀਂ?
ਮੰਮੀ, ਦੋਵੇਂ ਜੀ ਹੈਗੇ ਨੇ ਤੇ ਸੱਸ ਤੇ ਉਹ ਸਹੁਰਾ ਬਾਹਰ ਰਹਿੰਦੇ ਨੇ, ਤੁਹਾਨੂੰ ਪਤਾ ਹੀ ਹੈ ਫਿਰ ਉਹ ਕਿੱਥੇ ਕਿੰਨੇ ਕਰਨਾ ਵਾ ਇੰਨਾ।
ਆਪਣੀ ਧੀ ਨਾਲ ਹੀ ਡਈ ਆ। ਮੇਰੀ ਗੱਲ ਸੁਣ, ਕਿੱਦਾਂ ਬਰਦਾਸ਼ਤ ਕਰਦੀਆਂ ਜੇ ਇਹਨੂੰ ਤੁਸੀਂ?
ਉਹ ਮੰਮੀ, ਪੀਓ ਤੁਸੀਂ। ਡੈਡੀ ਜੀ, ਹੋਰ ਲੈ ਲਓ।
ਚੱਲ ਪੁੱਤ, ਬੜਾ ਹੋ ਗਿਆ, ਮੈਂ ਤਾਂ ਕਹਿਣ ਡਿਆ।
ਨਹੀਂ, ਫੜੋਗਾ।
ਕੁੜਮਾਂ ਦਾ ਘਰ ਵਾ, ਬਸ ਕਰੋ, ਧਿਆਨ ਰੱਖਿਆ ਕਰੋ। ਪੀ ਕਿੱਦਾਂ ਗਏ ਗੜ ਗੜ ਕਰਕੇ ਮਿੰਟ ਵਿੱਚ। ਇਹ ਪੈਗ ਹੀਗਾ, ਠੰਡਾ ਹੀ।
ਚੁੱਪ ਕਰ, ਜ਼ਬਾਨ ਅੰਦਰ ਰੱਖ।
ਡੈਡੀ ਜੀ।
ਤੈਨੂੰ ਘਰੋਂ ਕੀ ਬਣਾਉਂਦਾ ਸਮਝਾ ਕੇ?
ਡੈਡੀ ਜੀ, ਮੇਰੀ ਗੱਲ ਸੁਣੋ, ਚੁੱਪ ਕਰੋ ਤੁਸੀਂ।
ਇਹਨੂੰ ਡੱਕਣਾ ਫਿਰ।
ਚੁੱਪ ਚੁੱਪ, ਤੁਸੀਂ ਪੀਣਾ ਨਾ, ਫੜੋ ਮੰਮੀ।
ਤੈਨੂੰ
ਚੁੱਪ ਕੀਤਾ, ਫੜੋ।
ਉਹ ਨਹੀਂ, ਮੈਂ ਨਹੀਂ ਪੀਣਾ।
ਰਹਿਣ ਦੇ, ਰਹਿਣ ਦੇ।
ਮੈਂ ਨਹੀਂ ਪੀਣਾ।
ਤੇਰੀ ਸੱਸ ਆਊ ਤੇ ਕੀ ਆਖੂਗੀ, ਦੋ ਦੋ ਗਲਾਸ ਪੀ ਗਿਆ ਵਾ।
ਐਵੇਂ ਕਹਿਣਗੇ ਉਹ।
ਮੇਰੀ ਗੱਲ ਸੁਣ, ਤੇਰੇ ਪਿਓ ਦਾ ਤੇ ਇਹੋ ਹਾਲ ਰਹਿਣਾ ਵਾ, ਹੈਂ?
ਆ ਪਿਓ ਸ਼ਦਾਈ ਜੂਗਾ।
ਲੜੋ ਨਾ, ਲੜੋ।
ਤੁਸੀਂ ਚੁੱਪ ਕਰਕੇ ਬੈਠੇ ਰਹੋ, ਕੁੜਮਾਂ ਦਾ ਘਰ ਵਾ।
ਘਰ।
ਮੰਮੀ, ਪੀਓ ਤੁਸੀਂ ਆਪਣਾ ਵੀ।
ਬੜੀ ਗਰਮੀ ਆ।
ਮੰਮੀ, ਤੁਸੀਂ ਕਿੱਧਰੋਂ ਆਉਂਦੇ ਹੋ? ਮੈਂ ਤੁਹਾਨੂੰ ਸਾਰੇ ਘਰ 'ਚ ਵੇਖ ਛੜਿਆ।
ਹਾਏ ਹਾਏ ਵੇ, ਜਾਣਾ ਕਿੱਥੇ? ਉਹ ਆਂਟੀ ਤੇਰੀ ਦਾ ਫੋਨ ਆ ਗਿਆ, ਆਂਦੀ ਕਮੇਟੀ ਪਹੁੰਚਾ ਜਾਓ, ਜੇ ਤੁਸੀਂ ਨਾ ਪਹੁੰਚਾਈ ਤੇ ਜੁਰਮਾਨਾ ਪੈ ਜਾਣਾ। ਮੈਂ ਕਿਹਾ ਦਵਾ ਦਵ ਭੱਜੀ ਭੱਜੀ ਫੜਾਵਾਂ, ਪ੍ਰਾਹੁਣੇ ਆ ਗਏ ਨੇ, ਮੇਰੇ ਕੋਲ ਜਾਇਆ ਨਹੀਂ ਜਾਣਾ।
ਬੰਦਾ ਪੁੱਛੇ, ਇਹਨਾਂ ਨੂੰ ਦੁਪਹਿਰੇ ਚੇਤਾ ਆਉਂਦਾ ਏ?
ਤੈਨੂੰ ਪਤਾ ਤਾਂ ਹੈਗਾ ਉਹਨਾਂ ਦੀਆਂ ਆਦਤਾਂ ਦਾ, ਇੱਕ ਮਿੰਟ ਨਹੀਂ ਅੱਗਾ ਪਿੱਛਾ ਹੋਣ ਦਿੰਦੇ।
ਪ੍ਰਾਹੁਣੇ ਤੇ ਆ ਗਏ ਨੇ ਤੇ ਨਾ ਡੈਡੀ ਲੱਭਣ ਡੇ ਆ ਕਿਤੇ।
ਆ ਗਏ? ਤੇ ਉਹ ਕਿੱਥੇ ਚਲ ਗਏ? ਮੈਂ ਤੇ ਚੱਲ ਕੰਮ ਗਈ ਆ।
ਉਹ ਕੀ ਪਤਾ।
ਚੱਲ ਆ ਜਾ, ਆ ਜਾ ਫਿਰ।
ਚਲੋ। ਉਹ ਡਈ ਓਦਾਂ ਨਵਦੀਪ ਨੇ ਪਾਣੀ ਪੂਣੀ ਪਿਆ ਵਾ।
ਅਗਲਿਆਂ ਨੇ ਕਹਿਣਾ।
ਲੈ ਪ੍ਰਾਹੁਣੇ ਆ ਗਏ ਫਿਰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਵਧਾਈ ਹੋਵੇ ਕਾਕੇ ਦੀਆਂ।
ਤੁਹਾਨੂੰ ਬਹੁਤ ਬਹੁਤ।
ਭੈਣ ਜੀ, ਵਧਾਈਆਂ ਹੋਣ ਤੁਹਾਨੂੰ ਬਹੁਤੀਆਂ ਬਹੁਤੀਆਂ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ। ਹੈਂ। ਹੋਰ ਸੁਣਾਓ, ਪਰਿਵਾਰ ਠੀਕ ਜੀ?
ਹਾਂਜੀ, ਸਭ ਠੀਕ ਠਾਕ ਜੀ।
ਚਲ, ਅਮਨ ਦੀ ਸੁਣਾਓ।
ਅਮਨ ਵੀ ਠੀਕ ਵਾ।
ਠੀਕ ਹੈ, ਠੀਕ ਹੈ, ਚਲੋ ਵਧੀਆ।
ਹਾਂਜੀ।
ਮੈਨੂੰ ਪਤਾ ਸੀ ਤੁਹਾਡੇ ਆਉਣ ਦਾ ਤੇ ਮੈਨੂੰ ਪੈ ਗਿਆ ਕੋਈ ਨਿੱਕਾ ਜਿਹਾ ਕੰਮ ਤੇ ਮੈਂ ਉਧਰ ਚਲ ਗਈ ਤੇ ਮੈਨੂੰ ਸਗੋਂ ਮੁੰਡਾ ਗੁੱਸੇ ਹੋਣਾ, ਮੰਮੀ ਨੂੰ ਪਤਾ ਤਾਂ ਤੁਹਾਨੂੰ ਹੈਗਾ ਤੁਸੀਂ ਕਿੱਥੇ ਚਲ ਗਏ।
ਅੱਛਾ। ਅੱਛਾ।
ਮੈਂ ਕਿਹਾ, ਪੁੱਤ ਕੋਈ ਨਹੀਂ, ਮੈਂ ਆ ਗਈ ਹਾਂ ਚੇਚੇ ਦੀ।
ਮੈਂ ਅੱਗੇ ਲੱਭਣ ਡਈ ਸੀ, ਮੈਂ ਭੈਣ ਜੀ ਨੀ ਲੱਭਣ ਡੇ, ਉਹਨਾਂ ਤੇ ਸਭ ਤੋਂ ਪਹਿਲਾਂ ਆਉਣਾ ਸੀ ਮਿਲਣ।
ਹਾਂਜੀ, ਮੈਂ ਸਵੇਰ ਦੀ ਉਡੀਕਣ ਡਈ।
ਤੇ ਚਲੋ ਫਿਰ ਤੁਸੀਂ ਬਹੋ ਤੇ ਮੈਂ ਚਾਹ ਪਾਣੀ ਬਣਾਉਣੀ ਆ।
ਹਾਂਜੀ ਹਾਂਜੀ।
ਅਜੇ ਪਿਆਲਿਆ ਨਹੀਂ ਆ?
ਨਹੀਂ ਨਹੀਂ। ਨਹੀਂ।
ਮੰਮੀ, ਹਾਲੇ ਤੇ ਥੋੜਾ ਟਾਈਮ ਹੋਇਆ ਇਹਨੂੰ ਕੋਲਡ ਡਰਿੰਕ ਪਿਆਤੀ ਉਹਨਾਂ ਨੂੰ, ਚਾਹ ਮੈਂ ਕਿਹਾ ਬਣਾਉਣੀ।
ਅੱਛਾ ਅੱਛਾ
ਮੇਰੀ ਗੱਲ ਸੁਣੋ, ਪਹਿਲਾਂ ਆਪਾਂ ਵੇਖਣਾ ਵਾ ਕਾਕਾ, ਚਾਹ ਆਪਾਂ ਪੀਣੀ ਹੈ ਬਾਅਦ ਵਿੱਚ।
ਅੱਛਾ। ਨਾਲੇ ਚੱਲ ਚਾਹ ਉੱਥੇ ਅੰਦਰ ਹੀ ਪਿਆਲ ਦਿਓ, ਇੱਥੇ ਤਾਂ ਗਰਮੀ ਬੜੀ ਹੈ।
ਹਾਂਜੀ ਹਾਂਜੀ, ਉੱਥੇ ਅੰਦਰ ਹੀ, ਹਾਂਜੀ।
ਹੈਂ। ਚਲੋ ਆ ਜਾਓ।
ਹਾਂ, ਚਲੋ ਫਿਰ।
ਵਾਹਿਗੁਰੂ ਜੀ।
ਚੱਲ ਧਰਾਂ ਚਾਹ, ਕਰਾਂ ਇਹਨਾਂ ਦਾ ਸਿਆਪਾ। ਮੈਨੂੰ ਥੋੜਾ ਕਿਸੇ ਬੰਨੇ ਜੀਣ ਦੇਣਾ ਇਹਨਾਂ ਨੇ। ਇਹ ਵੀ ਏਡਾ ਹੈਗਾ, ਉਹਨਾਂ ਨੂੰ ਨਹੀਂ ਕਹਿੰਦਾ ਵੀ ਉਹ ਕੰਮ ਡਈ ਆ ਕਰਨ ਤੇ ਆਪ ਕੋਈ ਜਾਣਾ ਚਾਹ ਬਣਾ ਲਓ। ਸਾਰੇ ਕੰਮ ਮੈਂ ਹੀ ਕਰਾਂ। ਮੇਰੇ ਅੰਦਰ ਕਿਸਮਤ ਹੀ ਸੜ ਗਈ ਆ।
ਆ ਜਾਓ ਭੈਣ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਬਸ ਵਧੀਆ, ਤੁਸੀਂ ਸੁਣਾਓ?
ਉਹ ਵਧਾਈ ਹੋਵੇ ਪੁੱਤ ਤੁਹਾਨੂੰ ਹੈ।
ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਵਧਾਈਆਂ ਹੋਣ ਪੁੱਤ।
ਤੁਹਾਨੂੰ ਮਾਸੀ ਜੀ ਬਹੁਤੀਆਂ ਬਹੁਤੀਆਂ ਜੀ।
ਲਿਆ ਹਾਂ ਪੁੱਤ, ਵੇਖਾਂ ਭਲਾ ਕਿਹਦੇ ਵਰਗਾ ਵਾ। ਲੈ, ਇਹ ਤੇ ਪੂਰੀ ਸ਼ਕਲ ਆਪਣੇ ਪਿਓ ਤੇ ਗਈ ਹੋਈ ਇਹਦੀ। ਹੈ ਵੇਖ ਲਾ, ਪੂਰਾ ਉਹਦੇ ਵਰਗਾ ਹੀ ਆ, ਤੇਰੇ ਤੇ ਤਾਂ ਮਾਸਾ ਵੀ ਨਹੀਂ ਗਿਆ। ਸੋਹਣਾ ਵਾ, ਬਹੁਤ ਸੋਹਣਾ ਵਾ।
ਭੈਣ ਜੀ, ਮੈਨੂੰ ਤਾਂ ਸਾਰੇ ਆਂਦੇ ਨੇ, ਆਂਦੇ ਨਿੱਕਾ ਜਿਹਾ ਜਿਹੜਾ ਮੇਰਾ ਗੁਰਲੀਨ ਵਰਗਾ ਵਾ।
ਆਹੋ ਭੈਣ ਜੀ, ਸਵਾ ਮਹੀਨੇ ਦੇ ਵਿੱਚ ਵਿੱਚ ਨਿਆਣਾ ਕਈ ਰੰਗ ਬਦਲਦਾ ਵਾ। ਆ ਵੇਖ ਲਓ ਤੁਸੀਂ ਵੀ।
ਨਹੀਂ, ਸੋਹਣਾ ਕਾਕਾ ਬਈ।
ਪੁੱਤ, ਨਾਂ ਕੀ ਰੱਖਿਆ ਵਾ?
ਅਗਮਦੀਪ ਸਿੰਘ ਰੱਖਿਆ ਜੀ।
ਲੈ, ਨਾਂ ਤੇ ਬਹੁਤਾ ਹੀ ਸੋਹਣਾ ਵਾ। ਹੈ ਵੇਖਾਂ ਹਾਂ, ਜਿੱਦਾਂ ਦਾ ਨਾਮ ਉਦਾਂ ਦਾ ਹੀ ਮੁੰਡਾ ਵਾ।
ਹਾਂਜੀ, ਇਹਦੀ ਦਾਦੀ ਨੇ ਰੱਖਿਆ ਸੀ।
ਆਹੋ। ਅੱਛਾ, ਬਾਹਰੋਂ ਫੋਨ ਤੇ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਲੈ, ਦਾਦੀ ਦਾ ਜੀ ਨੀ ਕੀਤਾ ਉਹਨੂੰ?
ਉਹ ਤੇ ਕਹਿਣ ਡੇ ਸੀ ਆਉਣਾ ਵਾ, ਉਹਨਾਂ ਨੂੰ ਛੁੱਟੀ ਨਹੀਂ ਮਿਲਦੀ ਤੇ ਅਗਲੇ ਮਹੀਨੇ ਭਾਵੇਂ ਆਉਣ।
ਅੱਛਾ, ਓਦਾਂ ਨਾ ਪਹਿਲਾਂ ਹੀ ਚਾਹੀਦਾ ਸੀ ਉਹਨਾਂ ਨੂੰ, ਪਹਿਲਾਂ ਹੀ ਆ ਜਾਂਦੇ। ਕਿਤੇ ਆਹ ਖੁਸ਼ੀਆਂ ਲੱਭਣ ਡੀਆਂ ਵਾ।
ਭੈਣ ਜੀ ਆ ਤਾਂ ਨਾ ਭੈਣ ਜੀ, ਆ ਤਾਂ ਨਾ ਜਾਣਾ ਸੀ, ਪਰ ਉਹਨਾਂ ਦੀਆਂ ਟਿਕਟਾਂ ਹੀ ਨਹੀਂ ਹੋਈਆਂ। ਫਿਰ ਪੁੱਛੋ ਨਾ ਤੇ ਦਿਹਾੜੀ 'ਚ ਪਤਾ ਨਹੀਂ ਕਿੰਨੇ ਕੁ ਫੋਨ ਕਰਦੇ, ਵੀਡੀਓ ਕਾਲ ਤੇ ਘੜੀ ਘੜੀ ਵੇਂਹਦੇ ਨੇ।
ਅੱਛਾ, ਦੂਰੋਂ ਦੂਰੋਂ ਹੀ ਵੇਂਦੀ ਦਾਦੀ ਫਿਰ ਕੇ। ਆਹ।
ਨਹੀਂ, ਉਹਨੂੰ ਕਿਤੇ ਚਾਅ ਵਾ। ਉਹ ਆਂਦੀ ਮੇਰਾ ਤੇ ਇੱਥੇ ਕਿਤੇ ਪਕਾਉਣ ਖਾਣ ਨੂੰ ਜੀ ਨਹੀਂ ਕਰਦਾ, ਜੀ ਕਰਦਾ ਉੱਡ ਕੇ ਚੱਲ ਜਾ।
ਅੱਛਾ ਅੱਛਾ। ਚੱਲ ਮਜ਼ਾ ਤੇ ਤਾਂ ਹੀ ਨਾ ਦਾਦੀ ਆਉਂਦੀ ਉਸੇ ਵੇਲੇ ਭੱਜੀ ਤੇ ਫੇਰ ਪਤਾ ਲੱਗਦਾ ਪਿਆਰ ਦਾ ਵੀ ਕਿੰਨਾ ਪਿਆਰ ਕਰਦੀ ਆ।
ਚੱਲ ਮੇਰੇ ਪੁੱਤ ਦੀ ਨਾਨੀ ਜੀ ਇੱਥੇ ਆ, ਦਾਦੀ ਨੇ ਵੀ ਆ ਹੀ ਜਾਣਾ ਵਾ।
ਆਹ ਨਾਨੀ ਤੇ ਸੁੱਖ ਨਾਲ ਇੱਥੇ ਹੀ ਆ।
ਹਾਂਜੀ।
ਤੇ ਚਲੋ ਕੀ ਪਤਾ ਦੌੜਨ ਭੱਜਣ ਡੈ ਪਊਗਾ, ਦਾਦੀ ਦਾਦੀ ਕਹਿਣ ਡੈ ਪਊ, ਦਾਦੀ ਫੇਰ ਹੀ ਆਵੇ ਭਾਵੇਂ।
ਨਹੀਂ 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 ਨਹੀਂ, ਇੰਨਾ ਟਾਈਮ ਕਿਤੇ ਉਹ ਕੱਢਣਾ, ਕਦੀ ਵੀ ਨਹੀਂ ਕੱਢਣਾ।
ਨਹੀਂ ਮਾਸੀ ਜੀ, ਉਹਨਾਂ ਨੇ ਆ ਜਾਣਾ ਸੀ, ਉਹਨਾਂ ਨੂੰ ਟਿਕਟਾਂ ਹੀ ਨਹੀਂ ਮਿਲੀਆਂ।
ਚਲੋ ਠੀਕ ਆ ਪੁੱਤ, ਕੋਈ ਗੱਲ ਨਹੀਂ। ਚੱਲ ਆ ਵੀ ਘਰ ਤੁਹਾਡਾ ਆਪਣਾ ਹੀ ਆ ਕਿ ਇਹ ਕਿਹੜਾ ਬਗਾਨਾ ਵਾ। ਹੈ
ਨਾ ਨਾ ਤੇ ਸਾਰਾ ਦਿਨ ਕੁਛ ਨਹੀਂ ਲਾਉਂਦਾ।
ਆਹੋ ਤੇ ਹੋਰ ਖੁਸ਼ੀ ਜੋ ਹੋਈ ਸਾਰਿਆਂ ਨੂੰ।
ਜੀਵਨ, ਤੂੰ ਗੱਲਾਂ ਹੀ ਕਰੀ ਜਾਣੀਆਂ, ਮੁੰਡੇ ਨੂੰ ਸ਼ਗਨ ਦੇ।
ਆਹੋ, ਦੇਣ ਲੱਗੀ ਸਗਨ ਤੇ ਮੈਂ। ਲੈ ਪੁੱਤ।
ਰਹਿਣ ਦੇਣਾ ਸੀ ਮਾਸੀ ਜੀ, ਇਹਦੀ ਕੀ ਜ਼ਰੂਰਤ ਸੀ, ਕੋਈ ਗੱਲ ਨਹੀਂ।
ਭੈਣ ਜੀ, ਤੁਸੀਂ ਕਾਹਨੂੰ ਇੰਨੀ ਖੇਚਲ ਕੀਤੀ ਜੀ?
ਲੈ ਦੱਸ, ਜ਼ਰੂਰਤ ਕਿਉਂ ਨਹੀਂ? ਖੇਚਲ ਦੀ ਕੋਈ ਗੱਲ ਨੀ ਗੀ, ਮੈਂ ਤਾਂ ਕਰਕੇ ਪੈਸੇ ਦੇਣ ਡਈ ਆ। ਮੈਂ ਕਿਹਾ ਕੱਪੜਾ ਲੀੜਾ ਆਪਣੀ ਮਨਪਸੰਦ ਦਾ ਲੈ ਆਇਓ। ਲਿਆਂਦਾ ਫਿਰ ਪਸੰਦ ਨਹੀਂ ਨਾ ਆਉਂਦਾ ਹੁੰਦਾ ਕੁੜੀ ਦੇ।
ਵੇਖ ਲਾ ਮਾਸੀ ਤੇਰੀ ਦੇ ਕੰਮ, ਉਹਨੂੰ ਪਤਾ ਵਾ ਗੁਰਲੀਨ ਦੇ ਚੀਜ਼ ਨਹੀਂ ਪਸੰਦ ਆਉਂਦੀ ਹੈਗੀ ਨਾ।
ਮੈਨੂੰ ਪਤਾ ਲੱਗ ਗਿਆ ਵਾ ਕੁੜੀਆਂ ਨੂੰ ਅੱਜ ਕੱਲ ਕਿੱਥੇ ਪਸੰਦ ਆਉਂਦੇ ਆ। ਤੇ ਆਪਣੀ ਮਰਜ਼ੀ ਨਾਲ ਲੱਲੀ ਪੁੱਤ, ਇਹਦੇ ਵੀ ਲੱਲੀ ਤੇ ਆਪਣੇ ਵੀ ਲੱਲੀ।
ਮੰਮੀ, ਡੈਡੀ, ਅੱਜ ਉਧਰ ਚਾਹ ਬਣ ਗਈ ਹੈ।
ਹਾਂ ਪੁੱਤ। ਚਲੋ।
ਚਲੋ ਫਿਰ ਉੱਠੋ ਤਾਂ।
ਹਾਂਜੀ।
ਚਲੋ, ਮੈਂ ਵੀ ਜਾਵਾਂ ਫਿਰ।
ਚਲ, ਇਹਦਾ ਤੇ ਸੂਟ ਸੀਵਾਂ ਪਹਿਲਾਂ ਫਟਾਫਟ ਮੈਂ। ਬਸ ਥੋੜਾ ਹੀ ਕੰਮ ਰਹਿ ਗਿਆ ਵਾ।
ਅਮਨ, ਸੂਟ ਸੀਣ ਡਈ ਆ?
ਹਾਂਜੀ। ਹਾਂਜੀ, ਸੂਟ ਸੀਣ ਡਈ ਆ।
ਤੇ ਸੀਪ ਗਿਆ ਕਿ ਨਹੀਂ?
ਨਹੀਂ, ਜਰਾ ਬਸ ਥੋੜਾ ਹੀ ਰਹਿ ਗਿਆ ਵਾ।
ਤੇ ਤੂੰ ਕਰ ਲੈਣਾ ਸੀ ਘੜੀ ਆਰਾਮ, ਦੁਪਹਿਰ ਉਤੋਂ ਲੱਗੀ ਆ ਤੇ ਤੂੰ ਸੂਟ ਦੁਆਲੇ ਹੋਈ ਆ।
ਨਹੀਂ, ਆਰਾਮ ਕਾਹਦਾ ਕਰਨਾ ਵਾ।
ਮੁੜ ਕੇ ਸ਼ਾਮ ਨੂੰ ਕਹਿੰਦੀ ਆ ਵੀ ਮੈਂ ਸੁੱਤੀ ਨਹੀਂ ਆ।
ਉਹ ਨਾ ਸੂਟ ਉਹ ਅਗਲੀ ਨੇ ਦਿੱਤਾ ਮੈਨੂੰ, ਉਹਨੇ ਰੱਖੜੀ ਤੇ ਪਾ ਕੇ ਜਾਣਾ ਵਾ, ਤੇ ਮੈਨੂੰ ਪਹਿਲਾਂ ਪਹਿਲਾਂ ਦਵਾਂਗੀ ਤੇ ਫੇਰ ਹੀ ਆ, ਤੇ ਬਾਅਦ ਚ ਅਗਲੀ ਫਿਰ ਸੂਟ ਨਹੀਂ ਦਿੰਦੇ ਸੀਨੇ ਵੀ ਤੁਸੀਂ ਟਾਈਮ ਤੇ ਨਹੀਂ ਸੀਂਦੀਆਂ।
ਤੇ ਸ਼ਾਮ ਨੂੰ ਸੀ ਲਈ ਹਾਂ।
ਨਹੀਂ, ਬਸ ਮੈਂ ਆ ਪੂਰਾ ਕਰਕੇ ਤੇ ਮੈਂ ਸੌਂ ਜਾਣਾ ਵਾ। ਤੁਸੀਂ ਜਾਓ ਸੌਂ ਜਾਓ, ਮੈਂ ਸੌਂ ਜਾਊਂਗੀ ਬਾਅਦ ਚ।
ਚੱਲ ਸੀ ਲਾ ਫਿਰ ਹੈਂ।
ਨਵ ਪੁੱਤ, ਤੈਨੂੰ ਗੱਲ ਸਮਝਾਉਣੀ ਇੱਕ ਮੈਂ।
ਹਾਂਜੀ, ਦੱਸੋ।
ਆਪਣੀ ਨਨਾਣ ਵੱਲ ਵੇਖ ਕੇ ਨਾ ਕਿਤੇ ਐਵੇਂ ਨਾ ਨਿਆਣੇ ਦਾ ਚਾਅ ਕਰ ਬੈਠਿਓ ਤੁਸੀਂ ਵੀ। ਪੁੱਤ, ਤੂੰ ਬਾਹਰ ਜਾਣਾ ਵਾ, ਇੱਥੇ ਨੀ ਗਾ ਰਹਿਣਾ। ਜੇ ਨਿਆਣੇ ਦੇ ਚੱਕਰ 'ਚ ਪੈ ਗਈ ਨਾ, ਇੱਥੇ ਰਹਿ ਜਾਏਂਗੀ ਸਾਰੀ ਉਮਰ।
ਨਹੀਂ ਮੰਮੀ, ਮੈਨੂੰ ਪਤਾ ਵਾ ਮੈਂ ਪੜ੍ਹਨ ਡਈ ਆ ਤੇ ਬਾਹਰ ਜਾਣ ਵਾਸਤੇ ਹੀ ਡਈ ਆ ਕਰਨ।
ਓਦਾਂ ਪੁੱਤ ਹੁਣ ਸੌਖਾ ਲੱਗਦਾ ਵਾ ਨਾ?
ਠੀਕ ਹੀ ਆ ਮੰਮੀ।
ਹਾਂ।
ਅੱਗੇ ਨਾਲੋਂ ਸਗੋਂ ਔਖਾ ਹੀ ਆ ਕੰਮ।
ਹਾਏ ਹਾਏ, ਤੂੰ ਤੇ ਅੱਗੇ ਵੀ ਕੀਤੀ ਆ ਤੇ ਔਖਾ ਕਿੱਦਾਂ ਲੱਗਦਾ?
ਤੇ ਅੱਗੇ ਮੰਮੀ ਕਿਹੜੇ ਆ ਗਏ ਨੇ ਬੈਂਡ, ਤੁਹਾਡੇ ਸਾਹਮਣੇ ਹੀ।
ਚੱਲ ਪੁੱਤ, ਧਿਆਨ ਨਾਲ ਮਿਹਨਤ ਕਰ ਲਾ।
ਹੁਣ ਮੈਂ ਆਪਣੇ ਵੱਲੋਂ ਮੰਮੀ ਪੂਰਾ ਜ਼ੋਰ ਲਾਉਂਦੀ, ਹੁਣ ਗਾੜੀ ਕਿਸਮਤ ਤੇ ਗੱਲ ਜੇ। ਜੇ ਮੇਰੇ ਕਰਮਾਂ 'ਚ ਬਾਹਰ ਦਾ ਦਾਣਾ ਪਾਣੀ ਲਿਖਿਆ ਹੋਇਆ ਨਾ, ਤੇ ਮੈਂ ਹਰ ਹੀਲੇ ਚਲੇ ਹੀ ਜਾਣਾ। ਆਪਣੇ ਵੱਲੋਂ ਤੇ ਮੈਂ ਪੂਰਾ ਜ਼ੋਰ ਲਾਉਂਦੀ ਆ। ਮੰਮੀ ਜਦੋਂ ਉਦੋਂ ਮੈਨੂੰ ਬੈਂਡ ਆਏ ਸੀ ਨਾ, ਉਦੋਂ ਸੌਖੀ ਸੀ, ਹੁਣ ਉਹਨਾਂ ਨੇ ਬੜੀ ਟਫ ਕਰਤੀ ਆ ਤੇ ਮੇਰੇ ਵਾਸਤੇ ਤੇ ਬੜਾ ਹੀ ਔਖਾ ਹੋਣ ਡਿਆ ਜੀ, ਪਰ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨ ਡਈ ਆ।
ਹਾਏ ਪੁੱਤ, ਐਦਾਂ ਕਾਹਨੂੰ ਕਹਿਨੀ ਆ ਵੀ ਔਖੀ ਬੜੀ ਆ? ਸਾਨੂੰ ਤੇ ਪੁੱਤ ਤੇਰੇ ਤੇ ਹੀ ਆਸਾਂ ਵਾ। ਮੈਂ ਤਾਂ ਕਦੋਂ ਦੀ ਆਸ ਲਾਈ ਆ ਵੀ ਪੁੱਤ ਤੂੰ ਬਾਹਰ ਜਾਵੇਂਗੀ ਤੇ ਆਪਣੇ ਭਰਾ ਨੂੰ ਵੀ ਖੜੇਂਗੀ ਕਿਤੇ ਤੇ ਸਾਡੀ ਗਰੀਬਾਂ ਦੀ ਵੀ ਜੂਨ ਸਵਾਰੀ ਜਾਊਗੀ।
ਉਹ ਤੇ ਮੰਮੀ ਗੱਲ ਸਹੀ ਹੈ। ਜੇ ਮੈਂ ਤੁਹਾਨੂੰ ਕਿਹਾ ਸੀ ਵੀ ਇੱਕ ਵਾਰੀ ਹੁਣ ਜਿਹੜਾ ਕੰਮ ਹੋ ਗਿਆ ਹੋ ਗਿਆ, ਰਹਿਣ ਦੀਏ। ਹੁਣ ਮੈਂ ਹੁਣ ਟੈਸਟ ਦਿੱਤਾ ਹੀ ਆ, ਤੁਹਾਨੂੰ ਪਤਾ ਹੀ ਆ ਮਹੀਨਾ ਹੋ ਗਿਆ ਵਾ, ਉਹਦੇ ਚੋਂ ਮੇਰੇ ਕਿਹੜੇ ਆ ਗਏ ਨੇ। ਹੁਣ ਮੈਂ ਫੇਰ ਟੈਸਟ ਭਰਨਾ ਵਾ ਤੇ ਕਿੰਨੇ ਕੁ ਅਗਲੇ ਟੈਸਟ ਭਰਾਉਣਗੇ?
ਨਹੀਂ ਤੇ ਫਿਰ ਮੇਰੀ ਗੱਲ ਸੁਣ, ਫਿਰ ਤੇਰਾ ਬਾਹਰ ਜਾਣ ਦਾ ਇਰਾਦਾ ਨਹੀਂਗਾ? ਇੱਥੇ ਲੰਗਰ ਪਕਾਉਣਾ ਹੀ ਸਾਰੀ ਉਮਰ?
ਮੰਮੀ ਹੈਗਾ ਤੇ ਸਹੀ ਹੈ, ਪਰ ਹੁਣ ਗੱਲ ਸਾਰੀ ਕਰਮਾਂ ਦੀ ਹੁੰਦੀ ਹੈ ਨਾ। ਬਦੋ ਬਦੀ ਤੁਸੀਂ ਮੈਨੂੰ ਕਿੱਦਾਂ ਕਿਸੇ ਜਹਾਜ਼ 'ਚ ਬਿਠਾ ਦੋਗੇ ਕਿ ਨਹੀਂ ਮੇਰੀ ਧੀ ਨੂੰ ਖੜੋ ਹੀ ਖੜੋ, ਤੁਸੀਂ ਲੜੋਗੇ ਉਹਨਾਂ ਨਾਲ ਜਾ ਕੇ?
ਨਹੀਂ, ਕਰਮਾਂ ਦੀ ਗੱਲ ਮੈਂ ਮੰਨਨੀ ਆ, ਪਰ ਥੋੜਾ ਬਹੁਤਾ ਦਿਮਾਗ ਤੈਨੂੰ ਵੀ ਲਾਉਣਾ ਪੈਣਾ ਵਾ, ਪੜ੍ਹਨਾ ਪੈਣਾ, ਪੜ੍ਹ ਲਾ।
ਪੜ੍ਹਦੀ ਮੰਮੀ, ਪਰ ਜਿਹੜਾ ਮੇਰਾ ਹਫਤੇ ਬਾਅਦ ਟੈਸਟ ਹੁੰਦਾ, ਉਹ 'ਚੋਂ ਤੇ ਮੇਰੇ ਪੂਰੇ ਨੰਬਰ ਆਉਂਦੇ ਆ।
ਤੇ ਜੇ ਉਹ ਚੋਂ ਪੂਰੇ ਆਉਂਦੇ ਆ ਤਾਂ ਬਾਕੀ ਵੀ ਆ ਜਾਣਗੇ। ਢੇਰੀ ਨੀ ਢਾਈ ਦੀ ਹੁੰਦੀ।
ਆਹੋ।
ਇੱਥੇ ਲੱਗੀ ਨਨਾਣ ਦੀ ਸੇਵਾ ਕਰਨ ਵਿੱਚ, ਕਦੀ ਚਾਹ ਲੈ ਤੇ ਕਦੀ ਰੋਟੀਆਂ ਲੈ ਆ।
ਕੋਈ ਨਹੀਂ।
ਹਟ ਜਾ ਇਹਨਾਂ ਕੰਮਾਂ ਤੋਂ ਤੇ ਪੜ੍ਹਨ ਵੱਲ ਧਿਆਨ ਦੇ।
ਲੈ ਮੰਮੀ, ਹੁਣ ਘਰ ਵਿੱਚ ਜਿਹੜਾ ਕੋਈ ਜੀ ਆਇਆ ਵਾ, ਹੁਣ ਉਹਦੀ ਸੇਵਾ ਤੇ ਕਰਨੀ ਪੈਣੀ ਹੈ।
ਡੈਡੀ, ਲੱਗਦਾ ਪ੍ਰਾਹੁਣਾ ਆਇਆ ਘਰੇ ਕੋਈ, ਆਵਾਜ਼ ਹੀ ਆਉਂਦੀ ਹੈ।
ਆਹੋ, ਰੌਲਾ ਜਿਹਾ ਤੇ ਪੈਣ ਡਿਆ ਵਾ। ਲੈ, ਉਹ ਭਾਜੀ ਹੋਣੀ ਆਏ ਸੀ ਉਹ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਕੀ ਹਾਲ, ਠੀਕ ਠਾਕ ਜੀ?
ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ, ਹੋਰ ਜੀ ਕੀ ਹਾਲ ਆ ਪੁੱਤ?
ਹੋਰ ਸੁਣਾਓ?
ਹਾਂਜੀ ਵਧੀਆ, ਤੁਸੀਂ ਸੁਣਾਓ?
ਪਹਿਲੋਂ ਤੇਰੇ ਨਾਨੇ ਨੂੰ ਵਧਾਈਆਂ ਹੋਣ ਤੇ ਫਿਰ ਮੁੰਡੇ ਦੇ ਪਿਓ ਨੂੰ।
ਤੁਹਾਨੂੰ ਬਹੁਤ ਸਾਰੀਆਂ।
ਠੀਕ ਆ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਵਾ, ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ।
ਹਾਂਜੀ ਚਲੋ, ਸ਼ੁਕਰ ਆ, ਸ਼ੁਕਰ ਆ ਪ੍ਰਮਾਤਮਾ ਦਾ, ਮਹਾਰਾਜ ਨੇ ਜੀ ਦਿੱਤਾ ਹੈ।
ਚਲੋ ਰੌਣਕ ਲੱਗੀ ਆ ਘਰ। ਹੋਰ ਸੁਣਾਓ, ਪਰਿਵਾਰ ਠੀਕ ਠਾਕ ਆ?
ਪਰਿਵਾਰ ਠੀਕ ਠਾਕ ਬੜਾ ਵਧੀਆ, ਫਸਲ ਬੜੀ।
ਫਸਲਵਾੜੀ ਸਾਰੀ ਠੀਕ ਆ?
ਹਾਂਜੀ ਭਾਈ, ਬੜਾ ਵਧੀਆ, ਬੜਾ ਵਧੀਆ।
ਝੋਨੇ ਝਾਨੇ ਦਾ ਕਿੱਦਾਂ? ਚਲੋ
ਹਾਂ, ਅੱਗੇ ਪਾਣੀ ਪੂਣੀ ਲਾਉਣ ਜਾਈਦਾ ਸੀ, ਆ ਹੁਣ 2 ਕੁ ਹਫ਼ਤੇ ਹੋ ਗਏ ਮੀਂਹ ਚੱਲ ਪੈ ਜਾਂਦਾ ਵਾ।
ਹਾਂ, ਓਏ ਆਹੋ, ਚਲੋ ਨਾਲੇ ਥੋੜਾ ਜਿਹਾ ਹਵਾ ਵੀ ਲੱਗਣੀ ਚਾਹੀਦੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸ਼ਰਾਟੇ ਸ਼ਰੂਟੇ
ਨਾਲੇ ਯਾਰ ਤੁਹਾਨੂੰ ਪਤਾ ਸਾਉਣ ਦਾ ਮਹੀਨਾ ਚੱਲਣ ਡਿਆ ਵਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਸ਼ਰਾਟੇ ਸ਼ਰੂਟੇ ਆਉਂਦੇ ਰਹਿੰਦੇ ਆ। ਤੇ ਇਹ ਆ ਵੀ ਉਹ ਨਿੱਕੇ ਜਿਹੇ ਨਾਲ ਲੱਗੇ ਰਹੀਦਾ ਜੇ ਸਾਰੀ ਦਿਹਾੜੀ, ਤੇ ਸ਼ਦਾਈਆਂ ਵਾਂਗੂ ਗੱਲਾਂ ਕਰਦੇ ਰਹੀਦਾ ਵਾ।
ਨਹੀਂ ਨਹੀਂ ਜੀ,
ਹੈਂ, ਉਹ ਨਿਆਣੇ ਦਾ ਇਹੋ ਹੁੰਦਾ ਵਾ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ ਜੀ।
ਰੌਣਕ ਲੱਗੀ ਆ, ਸਾਰੇ ਭੱਜੇ ਫਿਰਦੇ ਆ ਉਹਦੇ ਵੱਲ ਵੇਖ ਵੇਖ ਕੇ, ਕੋਈ
ਪਤਾ ਹੀ ਨਹੀਂ ਲੱਗਦਾ,
ਉਹ ਨਾਲੇ ਅੱਜ ਹੋਰ ਕੱਲ ਹੋਰ ਮੁੜ ਕੇ।
ਕਦੀ ਕੋਈ ਚੁੱਕ ਲੈਂਦਾ, ਕਦੀ ਕੋਈ ਚੁੱਕ ਲੈਂਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਠੀਕ ਹੈ, ਠੀਕ ਹੈ, ਸ਼ੁਕਰ।
ਪਤਾ ਨਹੀਂ ਲੱਗਦਾ ਕਦੋਂ ਦੇਣਾ ਤੇ ਕਦੋਂ ਰਾਤ ਆ, ਗੱਲਾਂ ਬਾਤਾਂ ਜੀ।
ਹਾਂ,
ਹਾਂਜੀ ਹਾਂਜੀ ਹਾਂਜੀ।
ਤੇ ਡੈਡੀ ਕੋ ਆਣ ਕੇ ਚੁੱਪ ਹੋ ਜਾਂਦਾ। ਉਦਾਂ ਪਾਇਆ ਜਿਹੜੇ ਡੈਡੀ ਨੇ ਚੁੱਕਦਾ ਸਾਰੀ ਚੁੱਪ ਹੋ ਜਾਂਦਾ।
ਹਾਂ ਹਾਂ, ਉਹ ਫਿਰ ਇਸ ਤਰ੍ਹਾਂ ਹੀ ਆ ਨਾ।
ਤੇ ਹੋਰ ਸੁਣਾਓ ਕੋਈ ਨਵੀਂ ਤਾਜੀ?
ਬਸ ਜੀ ਵਧੀਆ ਵਧੀਆ, ਕਿਰਪਾ ਬਾਬੇ ਨਾਨਕ ਦੀ।
ਠੀਕ ਹੈ, ਚਲੋ ਕਿਰਪਾ ਚਾਹੀਦੀ ਆ, ਮਹਾਰਾਜ ਸਾਰਿਆਂ ਦਾ ਭਲਾ ਕਰੇ, ਇਦਾਂ ਹੀ ਵਾਹਿਗੁਰੂ ਕਿਰਪਾ ਬਣਾ ਕੇ ਰੱਖੇ।
ਹਾਂਜੀ ਹਾਂਜੀ। ਤੇ ਉਹ ਜਦੋਂ ਦਾ ਕਾਕਾ ਆਏ ਨਾ, ਉਦੋਂ ਦਾ ਡੇ ਆਉਣ ਆਉਣ ਕਰਨਾ।
ਟਾਈਮ ਨਹੀਂ ਲੱਗਦਾ।
ਤੇ ਫਿਰ ਨਵ ਦੀ ਮੰਮੀ ਕਹਿੰਦੀ ਵੀ ਜਾਣਾ ਤੇ ਪੈਣਾ ਵਾ, ਤੇ ਆਓ ਚੱਲੀਏ ਫਿਰ।
ਉਹ ਇਦਾਂ ਹੀ ਘਰਾਂ ਚੋਂ ਨਿਕਲਿਆ ਫਿਰ ਕੰਮਕਾਰ ਛੱਡ ਕੇ ਨਿਕਲਣਾ ਪੈਂਦਾ ਵਾ।
ਨਹੀਂ, ਵਧੀਆ ਕੀਤਾ ਜੇ, ਮਿਲਦੇ ਹੀ ਭੈਣ ਭਰਾ ਚੰਗੇ ਲੱਗਦੇ ਆ।
ਕੰਮ ਤੇ ਮੁੱਕਦੇ ਨਹੀਂ ਨਾਲੇ, ਇਹ ਛੱਡਣੇ ਪੈਂਦੇ ਜਦੋਂ ਕਿਤੇ ਜਾਣਾ ਆਉਣਾ ਹੋਵੇ, ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਚਲੋ ਇਹ ਦੁਨੀਆ ਦਾ ਸਰਕਲ ਇਦਾਂ ਹੀ ਤੁਰਿਆ ਰਹਿੰਦਾ ਵਾ।
ਚਲੋ ਜੀ, ਸ਼ੁਕਰ ਆ ਪਰਮਾਤਮਾ ਜਿਹੜੀ ਘੜੀ ਲੰਘ ਜੇ।
ਰਿਸ਼ਤੇਦਾਰ ਨਾਲੇ ਮਿਲਦੇ ਗਿਲਦੇ ਹੀ ਸੋਹਣੇ ਲੱਗਦੇ ਆ।
ਹਾਂਜੀ ਹਾਂਜੀ ਹਾਂਜੀ
ਉਹ
ਇਹ ਥੋੜੀ ਆ ਵੀ ਹੁਣ ਉਹਨਾਂ ਨੂੰ ਕਹਿ ਦਈਏ ਤੁਸੀਂ ਇੱਥੋਂ ਚੱਲ ਜਾਓ।
ਚੱਲ ਚੰਗਾ, ਗੱਲਾਂ ਨਾ ਕਰ ਬਹੁਤੀਆਂ ਤੂੰ। ਆ ਵੇਖ ਟਾਈਮ ਕਿੰਨਾ ਹੋ ਗਿਆ ਵਾ, ਮੈਂ ਤੇਰੇ ਪਿਓ ਨੂੰ ਕਹਾਂ ਚੱਲੀਏ ਹੁਣ, ਔਂਤਰਾ ਬੱਸ ਤੇ ਤੇ ਜਾਣਾ ਵਾ।
ਬਹਿ ਜਾਓ ਹਾਂ ਘੜੀ।
ਆ ਨਹੀਂ ਪੁੱਤ, ਹੁਣ ਤੁਸੀਂ ਆਇਓ।
ਚਲੋ ਕੋਈ ਗੱਲ ਨਹੀਂ, ਫਿਰ ਆਵਾਂਗੇ ਅਸੀਂ।
ਸਿਆਣੇ ਕਹਿੰਦੇ ਹੁੰਦੇ ਸੀ ਕਿ ਖੂਹ ਵਗਦਿਆਂ ਦੇ ਤੇ ਰਿਸ਼ਤੇਦਾਰ ਮਿਲਦਿਆਂ ਦੇ, ਠੀਕ ਆ ਕਿ ਨਹੀਂ?
ਹਾਂਜੀ, ਮਿਲਦੇ ਆ। ਬਿਲਕੁਲ ਜੀ ਬਿਲਕੁਲ।
ਸੌਂਦੇ ਨਹੀਂ? ਉੱਠੋ ਹੁਣ ਤਾਂ 6 ਵੱਜ ਗਏ, ਉੱਤੋਂ ਅਜੇ ਤੱਕ ਤੁਸੀਂ ਸੁੱਤੇ ਹੋ। ਤੇ ਉਹ ਮੰਮੀ ਹੁਣਾਂ ਨੂੰ ਫੋਨ ਲਾਓ, ਉਹਨਾਂ ਨੇ ਕਦੋਂ ਕੁ ਆਉਣਾ ਵਾ? ਤੇ ਤੁਸੀਂ ਤੇ ਪੱਠੇ ਵੀ ਨਹੀਂ ਮੈਨੂੰ ਲੱਗਦਾ ਪਾਇਆ।
ਉਹ ਮੈਂ ਤਾਂ ਆਖਿਆ ਜੇ ਰਾਤ ਹੀ ਪਈ ਜਾਪਦੀ।
ਰਾਤ ਪਈ ਸੁਪਨੇ ਲਈ ਜਾਣ ਡੇ ਮੈਨੂੰ ਲੱਗਦਾ ਸੁੱਤੇ ਸੁੱਤੇ।
ਉਹ ਮੈਨੂੰ ਨਹੀਂ ਪਤਾ ਲੱਗਾ, ਗੂੜੀ ਨੀਂਦ ਸੁੱਤਾ ਸੀ। ਤੇ ਮੈਂ ਫੋਨ ਕੀ ਲਾਉਣਾ ਸੀ, ਤੂੰ ਫੋਨ ਲਾ ਲੈਂਦੀ ਮੰਮੀ ਹੁਣਾਂ ਨੂੰ।
ਮੈਂ ਤੇ ਉਹ ਸੂਟ ਸੀ ਕੇ ਹੁਣ ਮਸਾਂ ਵਿਹਲੀ ਹੋਈ ਆ ਤੇ ਉਹ ਧਾਰਾਂ ਵੀ ਕੱਢਣੀਆਂ, ਤੇ ਪੁੱਛੋ ਮੰਮੀ ਉਹਨਾਂ ਨੂੰ ਕਦੋਂ ਕੁ ਆਉਣਾ ਵਾ।
ਤੂੰ ਨੀ ਲਾਇਆ ਫੋਨ?
ਮੈਂ ਨਹੀਂ ਲਾਇਆ। ਤੇ ਪੱਠੇ ਪਾਤੇ ਸੀ ਤੁਸੀਂ?
ਨਹੀਂ, ਪੱਠੇ ਪਾਉਣ ਵਾਲੇ ਆ, ਨਾਲੇ ਡੈਡੀ ਨੇ ਧਾਰਾਂ ਵੀ ਕੱਢਣੀਆਂ ਵਾ, ਤੂੰ ਪੁੱਛਦਾ ਸੀ ਫੋਨ ਲਾ ਕੇ।
ਮੈਂ ਤੁਹਾਨੂੰ ਕਹਿਣ ਡਈ ਆ, ਲਾਓ, ਲਾ ਦੋ ਫੋਨ ਹੁਣ ਤੁਸੀਂ ਇੱਥੋਂ।
ਜਾਂ ਫੋਨ ਲਿਆ ਫੜ ਕੇ ਉੱਥੋਂ, ਫਿਰ ਮੈਂ ਲਾਉਣਾ ਵਾ। ਉਹ ਕਿਤੇ ਰਹਿਣਾ ਤਾਂ ਨਹੀਂ ਉਹਨਾਂ ਨੇ ਉੱਥੇ?
ਤੁਹਾਡਾ ਫੋਨ ਕਿੱਥੇ ਆ? ਆ ਉੱਥੇ ਰਹਿਣਾ ਉਹਨਾਂ ਨੇ, ਮੰਮੀ ਕਹਿੰਦੀ ਮੈਂ ਸ਼ਾਮ ਨੂੰ ਆ ਜਾਣਾ ਵਾ।
ਚੱਲ ਫੋਨ ਲਾ ਕੇ ਪੁੱਛ ਲਿਆ, ਫੋਨ ਫੜ।
ਆ ਲਓ, ਇੱਥੋਂ ਲਾਓ ਮੰਮੀ ਉਹਨਾਂ ਨੂੰ ਫੋਨ ਭਲਾ। ਮੰਮੀ ਤੇ ਕਹਿਣ ਡਈ ਸੀ ਵੀ ਆ ਜਾਣਾ ਵਾ। ਕਿੰਨਾ ਟਾਈਮ ਹੋ ਗਿਆ ਉੱਤੋਂ।
ਹੈਲੋ, ਹਾਂਜੀ ਮੰਮੀ ਜੀ, ਤੁਰ ਪਏ ਜੇ? ਠੀਕ ਆ, ਠੀਕ ਆ। ਉਹ ਮੈਨੂੰ ਜਾਗ ਨਹੀਂ ਆਈ ਤੇ ਹੁਣ ਲੱਗਾ ਪੱਠੇ ਪਾਉਣ। ਉਹ ਅਮਨ ਨੇ ਕੀ ਠਾ ਲੈਣਾ ਸੀ, ਉਹ ਸੂਟ ਜਿਹਾ ਸੀਨ ਡਿਆ ਵੀ ਆਂਦੀ ਅੱਜ ਦੇਣਾ ਵਾ ਕਿਸੇ ਨੇ, ਰੱਖੜੀ ਤੇ ਪਾ ਕੇ ਜਾਣਾ ਵਾ। ਉਹ ਚਲੋ ਆ ਜਾਓ, ਹੁਣ ਇੱਥੇ ਬਹਿ ਰਹਿਣਾ ਵਾ। ਚਲੋ ਮੈਂ ਕਰਦਾ ਕਰਦਾ ਧਾਰਾਂ ਫੇ, ਆ ਜਾਓ। ਹੈਂ, ਠੀਕ ਹੈ।
ਤੁਹਾਡੇ ਕੋਲ ਨਿਕਲ ਜਾਣੀ, ਮੰਮੀ ਉਹਨਾਂ ਨੂੰ ਕਹਿਣਾ ਸੀ ਨਾ ਜਲਦੀ ਆ ਜਾਓ।
ਉਹ ਚੱਲ ਕੋਈ ਨਹੀਂ, ਮੈਂ ਬਹਿਣਾ ਵਾਂ, ਕੀ ਪਤਾ ਨਿਕਲ ਹੀ ਜਾਏ। ਤੇ ਤੂੰ ਐ ਕਰ, ਆਟਾ ਉਟਾ ਗੁੰਨ ਲਾ ਹੁਣ ਤੱਕ।
ਉਹ ਤੇ ਮੈਂ ਕਰ ਹੀ ਲੈਣਾ ਵਾ। ਤੁਸੀਂ
ਥੱਕੇ ਆਏ ਹੋਣਾ ਮੰਮੀ ਹੋਣਾ ਤੇ ਤੂੰ ਆਉਂਦਿਆਂ ਫੇ ਆਟਾ ਗੁੰਨਣ ਡਾਏਂਗੀ ਉਹਨਾਂ ਨੂੰ।
ਅੱਗੇ ਮੰਮੀ ਆਟਾ ਗੁੰਨਦੇ, ਦੱਸ ਤੁਸੀਂ ਆਪਣਾ ਕੰਮ ਕਰੋ, ਮੈਂ ਕਰ ਲੈਣਾ ਵਾ।
ਤੇ ਗਰਮੀ ਬੜੀ ਆ। ਚੱਲ ਮਨਾ ਉੱਠ, ਨਾਲੇ ਤੇ ਧਾਰਾਂ ਕੱਢੀਏ ਤੇ ਨਾਲੇ ਪੱਠੇ ਪਾਈਏ।
ਕਿੰਨੀ ਗਰਮੀ ਆ ਜੀਵਨ ਹੈ।
ਵਾਕਿਆ ਸਹੀ ਗੱਲ ਵਾ, ਅੱਜ ਕੱਲ ਤੇ ਬੰਦਾ ਘਰੋਂ ਨਾ ਬਾਹਰ ਨਿਕਲੇ।
ਉਹੋ ਤੇ ਗੱਲ ਹੀ।
ਆਹੋ, ਜਾਣਾ ਕਿਹੜਾ ਸੌਖਾ ਪਿਆ ਔਂਤਰਾ।
ਆ ਲਓ ਮੰਮੀ ਪਾਣੀ।
ਓਹੋ ਹੋ ਹੋ।
ਲਿਆ ਪੁੱਤ, ਔਂਤਰਾ ਸੰਗ ਸੁੱਕ ਗਿਆ ਕਿਤੇ ਤੁਰ ਤੁਰ ਕੇ।
ਮੰਮੀ, ਕਿੱਦਾਂ ਦਾ ਹੈ ਫਿਰ ਮੁੰਡਾ?
ਮੁੰਡਾ ਤੇ ਪੁੱਤ ਬੜਾ ਸੋਹਣਾ ਵਾ।
ਹਾਂ, ਉਹਦੀ ਮੰਮੀ ਵੀ ਤਾਂ ਸੋਹਣੀ ਆ।
ਹੈ ਤੇ ਸੋਹਣੀ ਆ, ਪਰ ਹੈ ਮਜਾਜ ਬੜੀ ਉਹਦੀ।
ਉਹ ਤੇ ਤੁਹਾਨੂੰ ਪਤਾ ਹੀ ਆ ਕਿੱਦਾਂ ਦੀ।
ਆਕੜ ਤੇ ਕਿਤੇ ਇੰਨੀ ਸੱਤਾਂ ਕੋਹੜਿਆਂ ਜਿੰਨੀ ਉਹਦੇ ਵਿੱਚ।
ਮੇਰੀ ਗੱਲ ਸੁਣ ਪਹਿਲੋਂ, ਤੂੰ ਉੱਥੇ ਪਤਾ ਲੈਣ ਗਈ ਕਿ ਉਹਦੀ ਆਕੜਾਂ ਵੇਖਣ ਗਈ ਸੀ? ਇਹ ਕਿਤੇ ਤੇਰੇ ਦਿਮਾਗ ਦਾ ਨਹੀਂ ਮੈਨੂੰ ਪਤਾ ਲੱਗਦਾ।
ਦੱਸ ਹੁਣ ਕੁੜੀ ਨੇ ਪੁੱਛਿਆ ਵਾ ਤੇ ਦੱਸਣਾ ਤਾਂ ਹੈ ਹੀ ਉਹਨੂੰ।
ਦੱਸਣਾ ਤਾਂ ਹੈਗਾ, ਕੋਈ ਚੱਜ ਦੀ ਗੱਲ ਦੱਸ ਨਾ।
ਤੁਸੀਂ ਨਾ ਵਿੱਚ ਬੋਲਿਆ ਕਰੋ।
ਚੱਲ ਕੋਈ ਨਹੀਂ।
ਹਾਂ,
ਤੇ ਨਵ ਹੁਣੀ ਠੀਕ ਠਾਕ ਆ?
ਨਾ ਤੇ ਪੁੱਤ ਠੀਕ ਵਾ, ਪੁੱਛਦੀ ਸੀ ਤੇਰੇ ਵੱਲੋਂ, ਕਹਿੰਦੀ ਨਾਲ ਲੈ ਆਉਣਾ ਸੀਗਾ ਤੇ ਮੈਂ ਕਿਹਾ ਪੁੱਤ ਗਰਮੀ ਬੜੀ, ਅਸੀਂ ਤਾਂ ਧੱਕੇ ਧੁੱਕੇ ਖਾਂਦਿਆਂ ਬੱਸ ਚ ਆਏ ਮਸਾਂ ਹੀ ਅੱਗੇ, ਤੇ ਉਹ ਵੀ ਵਿਚਾਰੀ ਮੈਂ ਧੱਕੇ ਖਾਂਦੀ ਆਉਂਦੀ, ਚੱਲ ਦੋਵੇਂ ਜੀ ਘਰ ਵਾ।
ਹੂੰ। ਆਹੋ ਚੱਲ।
ਤੇ ਨਾਲੇ ਮੈਂ ਕਿਹਾ ਮਸ਼ੀਨ ਮਸ਼ੂਨ ਦਾ ਉਹਨੇ ਆਪਣਾ ਕੰਮ ਕਰਨਾ ਹੁੰਦਾ ਵਾ।
ਚੱਲ
ਆਹੋ ਮੰਮੀ, ਮੈਂ ਨਾਲੇ ਸੂਟ ਸੀ ਕੇ ਦੇਤਾ ਸੀ, ਚਾਹੀਦਾ ਸੀ ਤੇ ਮੈਂ ਚੱਲ ਸੀਤਾ, ਇੰਨੇ ਨਾਲ ਹੀ ਕੰਮ ਹੋ ਗਿਆ।
ਚੱਲ ਚੰਗਾ ਕੀਤਾ ਪੁੱਤ, ਚੱਲ ਵਧੀਆ ਕੀਤਾ। ਤੇ ਨਾਲ ਜਾ ਕੇ ਉੱਥੇ ਕੀ ਕਰਨਾ ਸੀ, ਮਾਰੀ ਗਏ ਸੱਚੀ ਗਰਮੀ ਦੇ ਵਿੱਚ।
ਆਹੋ, ਗਰਮੀ ਹੈ ਵੀ ਬੜੀ ਅੱਜ ਕਿੱਦਾਂ।
ਚੰਗਾ ਹੋ ਗਿਆ ਪੁੱਤ ਤੂੰ ਨਹੀਂ ਗਈ।
ਉਹੀ ਮੈਂ ਕਹਿਣ ਡਈ, ਅੱਜ ਮੌਸਮ ਵੀ ਡੈਡੀ ਬੜੀ ਧੁੱਪ ਨਿਕਲੀ ਹੈ।
ਓਹੋ ਹੋ ਹੋ ਹੋ, ਤਾਂ ਨਾ ਜੀ ਨੂੰ ਕੁ ਹੋਣ ਡਿਆ ਬਾਹਰ ਤੇ।
ਬਹੁਤੀ ਗਰਮੀ ਸੀ ਪੁੱਤ,
ਚਾਹ ਪੀਣੀ ਜੇ?
ਬਣਾ ਹੀ ਲੈ ਘੁੱਟ ਘੁੱਟ, ਸਿਰ ਪੀੜ ਬੜੀ ਹੋਣ ਡਈ ਏ।
ਚੱਲ ਮੈਂ ਬਣਾਉਣੀ ਆ।
ਜਵੈਣ ਜਵੈਣ ਮਸਾਂ ਪਾ ਲਈ, ਪਾਣੀ ਪੀਤਾ ਹੀ ਉਹ ਜਿਹੜਾ।
ਪਾ ਦੂੰਗੀ ਡੈਡੀ, ਰੈਸਟ ਕਰ ਲਓ, ਮੈਂ ਬਣਾ ਦੂੰਗੀ।
ਆਹੋ, ਉਹ ਕੋਈ ਨਹੀਂ, ਰੈਸਟ ਰੈਸਟ ਜਾ।
ਕੋਈ ਨੀ ਪੁੱਤ, ਕੋਈ ਨੀ। ਉਦਾਂ ਨਾ ਮੈਨੂੰ ਉਹਨਾਂ ਦੇ ਘਰ ਦਾ ਨਾ ਹਿਸਾਬ ਕਿਤਾਬ ਚੰਗਾ ਜਿਹਾ ਨੀ ਲੱਗਦਾ।
ਮੇਰੀ ਗੱਲ ਸੁਣ। ਹਾਂ
ਪਤਾ ਕੀ ਗੱਲ ਵਾ, ਜਿਹੜੀ ਵੱਡੀ ਨੂੰਹ ਵਾ ਨੱਕ ਬੁੱਲ ਵੱਟਦੀ ਫਿਰਦੀ ਪਰੇ ਪਰੇ, ਕਿਤੇ ਲਾਗੇ ਆਣ ਕੇ ਬੈਠੀ ਨਾ ਕੋਈ ਮਤਲਬ ਹੀ ਨੀ ਗੀ।
ਆਹੋ
ਤੇ ਜਿਹੜਾ ਉਹਦਾ ਹੈਗੀ ਧੀ, ਉਹ ਆਣ ਕੇ ਸਹੁਰਾ ਤੇ ਇੱਥੇ ਡੇਰਾ ਲਾ ਕੇ ਬੈਠੀ ਆ। ਉਹਨੂੰ ਬੰਦਾ ਪੁੱਛੇ ਇਹਦੇ ਪਿੱਛੇ ਹੈ ਨੀ ਕੁਛ ਵੀ, ਚੁੱਪ ਕਰਕੇ ਉਦੋਂ ਦੀ ਇੱਥੇ ਬੈਠੀ ਆ। ਹੁਣ ਮੈਨੂੰ ਲੱਗਦਾ ਸਵਾ ਮਹੀਨਾ ਵੀ ਇੱਥੇ ਹੀ ਹੋਣਾ ਉਹਦਾ।
ਯਾਰ, ਇਹ ਉਹਨਾਂ ਦੇ ਘਰ ਦਾ ਮਸਲਾ ਵਾ, ਭਾਵੇਂ ਸਾਰੀ ਉਮਰ ਘਰ ਬਾਲ ਛੱਡ, ਤੂੰ ਕਾਹਦੀ ਟੈਨਸ਼ਨ ਲੈਣ ਡਈ ਆਂ?
ਕਿਉਂ ਧੀਆਂ ਵਿਆਹੀ ਦੀਆਂ ਗੱਲ ਹੀ ਆ, ਜੇ ਘਰੇ ਰੱਖਣੀਆਂ ਵਾ ਤੇ ਉਦੋਂ ਨਾ ਵਿਆਹੁੰਦੀ ਉਹਨੂੰ। ਉਦੋਂ ਵਿਆਹੁਣ ਦੀ ਵੀ ਅੱਗ ਲੱਗੀ ਸੀਗੀ ਵੀ ਟੋਕਰਾ ਭਰ ਕੇ ਦਾਜ ਦੇ ਦਾ ਨਾਲ ਹੀ, ਉਦੋਂ ਘਰ ਕੁਛ ਨੀ ਛੱਡਿਆ।
ਉਹ ਕੀ ਪਤਾ ਵਾ, ਉਹਦੇ ਕੁੜੀ ਤੇ ਰਹਿੰਦੇ ਸੱਸ ਸਹੁਰਾ ਬਰੇ ਬਾਹਰ।
ਲੈ ਐਡੀ ਖੋਤੀ ਜਨਾਨੀ ਆ, ਬਾਹਰ ਰਹਿੰਦੇ ਆ, ਅੱਗ ਲੱਗੀ ਬਾਹਰ ਨੂੰ, ਲੋਕੀ ਤਰਸਦੇ ਫਿਰਦੇ ਆ ਚੀਜ਼ਾਂ ਨੂੰ। ਹੈਂ, ਮਾਰੇ ਨੇ ਸੁੱਖ ਨਾਲ ਪੋਤਾ ਦਿੱਤਾ ਵਾ, ਤੂੰ ਆਸ਼ ਦੇਣੇ ਆਣ ਕੇ ਖੜਾ ਨੂੰ ਆਪਣੇ ਘਰ ਲੈ ਕੇ ਬਹਿ ਆ।
ਉਹ ਮੇਰੀ ਗੱਲ ਸੁਣ ਪਹਿਲੋਂ, ਉਹਨਾਂ ਦਾ ਟਾਈਮ ਲੱਗੂ ਤੇ ਆ ਜਾਣਗੇ। ਬਾਹਰੋਂ ਆਉਣਾ ਕਿਤੇ ਸੌਖਾ ਪਿਆ ਵਾ? ਲੱਖਾਂ ਰੁਪਈਆਂ ਦੀ ਟਿਕਟਾਂ ਲੱਗਦੀਆਂ ਵਾ। ਹੈਂ, ਤੇ ਚੱਲ ਹੁਣ ਉਹ ਕਿਹੜੀ ਉੱਪਰੇ ਘਰ ਬੈਠੀ ਹੈ, ਚੱਲ ਕੋਈ ਨੀ ਆਪਣੇ ਘਰ ਚੱਲ ਜੂ, ਸਹੀ ਹੈ ਨਾ।
ਤੇ ਉਹਨਾਂ ਨੂੰ ਠੇਕਾ ਵਾ, ਆਪਣੇ ਘਰ ਚਲ ਜੂਗੀ। ਵਖਤ ਤੇ ਪਾਇਆ ਨਾ ਮੇਰੀ ਧੀ ਨੂੰ ਉੱਥੇ, ਵੇਖਾਂ ਕਿੱਦਾਂ ਵਿਚਾਰੀ ਡਈ ਅੱਗੇ ਪਿੱਛੇ ਫਿਰਨ।
ਉਹ
ਉਹਨੂੰ ਤਾਂ ਫਾਈਲ ਆਇਆ ਕਿ ਨਹੀਂ, ਉਹਨੇ ਪੜ੍ਹਨਾ ਵਾ ਹੁਣ, ਨੰਬਰ ਲੈਣੇ ਉਹਨੇ।
ਚੱਲ ਕੋਈ ਨੀ, ਮੇਰੀ ਸੁਣ ਲੈ ਗੱਲ, ਜੇ ਘਰ ਚ ਰਹੀਏ ਨਾ ਜੀਆਂ ਵਾਲਿਆਂ ਚ ਤੇ ਕੰਮ ਕਰਨਾ ਹੀ ਪੈਂਦਾ ਹੁੰਦਾ ਵਾ।
ਆ ਜਾਣ ਦੋ ਪਰੇ, ਤੁਸੀਂ ਤਾਂ ਉਹਨਾਂ ਦੇ ਸਾਈਡਾਂ ਲਈ ਜਾਓ ਬਸ।
ਤੂੰ ਨਾ ਕੋਈ ਚੰਗੀ ਮੱਤ ਦੇ ਕੇ ਆਉਣੀ ਸਾਨੂੰ, ਤੈਨੂੰ ਮੈਂ ਦੱਸਾਂ ਗੱਲ।
ਦਿੱਤੀ ਹੈ ਚੰਗੀ ਮੱਤ ਮੈਂ, ਗੱਲਾਂ ਮਾਰਦੇ ਫਿਰਦੇ ਆ।
ਪਤਾ ਕਰਦੀ ਫਿਰਦੀ ਐ, ਮੈਨੂੰ ਪਤਾ ਨਾ ਤੇਰੀ ਜ਼ਬਾਨ ਦਾ।
ਆ ਤੁਹਾਡੇ ਲਾਗੇ ਬਹਿਣਾ ਕੀ ਮੈਂ। ਚੰਗਾ ਬਾਬਾ, ਉੱਠ ਜਾਨੀ ਆ ਮੈਂ, ਚੁੱਪ ਨਹੀਂ ਰਹੀ।
ਚੁੱਪ ਤੇ ਨਹੀਂ ਰਹੀ ਹੋਣੀ ਤੂੰ ਉੱਥੇ? ਉੱਠ ਜਾਨੀ ਇੱਥੇ।